ਜਾ ਵੜੇ ਜ਼ਮੀਨ ਜਾਣ ਦਿਓ ਨਾ, ਉਹ ਜਾਣ ਜਾ ਵੜੇ ਜ਼ਮੀਨ ਜਾਣ ਦਿਓ ਨਾ, ਜਾਣ ਜਾ ਵੜੇ ਜ਼ਮੀਨ ਜਾਣ ਦਿਓ ਨਾ। ਨੌਹਾਂ ਨਾਲ ਮਾਸ ਨੂੰ ਕਿਵੇਂ ਕੋਈ ਤੋੜ ਦੂ, ਹੁੰਦੀ ਐ ਜ਼ਮੀਨ ਮਾਂ ਜੱਟ ਦੀ, ਮਾਂ ਦਾ ਮੁੱਲ ਕਿਹੜੀ ਸਰਕਾਰ ਮੋੜ ਦੂ। ਹੁੰਦੀ ਐ ਜ਼ਮੀਨ ਮਾਂ ਜੱਟ ਦੀ, ਮਾਂ ਦਾ ਮੁੱਲ ਕਿਹੜੀ ਸਰਕਾਰ ਮੋੜ ਦੂ। ਮਿੱਟੀ ਢੋ ਢੋ ਪਿੰਡਾਂ 'ਚ ਟਰਾਲੀਆਂ ਦੇ ਨਾਲ ਖੇਤ ਉੱਚੇ ਨੀਵੇਂ ਪੱਧਰ ਬਣਾਏ ਨੇ। ਪਹਿਲਾਂ ਸਾਡੀ ਬਾਤ ਕਦੇ ਪੁੱਛੀ ਨਹੀਂ ਕਿਸੇ ਨੇ, ਹੁਣ ਕਾਰਖਾਨੇ ਲਾਉਣੇ ਯਾਦ ਆਏ ਨੇ। ਮਿੱਟੀ ਢੋ ਢੋ ਪਿੰਡਾਂ 'ਚ ਟਰਾਲੀਆਂ ਦੇ ਨਾਲ ਖੇਤ ਉੱਚੇ ਨੀਵੇਂ ਪੱਧਰ ਬਣਾਏ ਨੇ। ਪਹਿਲਾਂ ਸਾਡੀ ਬਾਤ ਕਦੇ ਪੁੱਛੀ ਨਹੀਂ ਕਿਸੇ ਨੇ, ਹੁਣ ਕਾਰਖਾਨੇ ਲਾਉਣੇ ਯਾਦ ਆਏ ਨੇ। ਇਹ ਆਲਣੇ ਉਜਾੜਨ ਦਾ ਫੈਸਲਾ, ਇਹ ਆਲਣੇ ਉਜਾੜਨ ਦਾ ਫੈਸਲਾ, ਉਹ ਤੁਹਾਡੇ ਲੀਡਰੋ ਵਿਕਾਸ ਵਾਲਾ ਭਾਂਡਾ ਫੋੜ ਦੂ। ਹੁੰਦੀ ਐ ਜ਼ਮੀਨ ਮਾਂ ਜੱਟ ਦੀ, ਮਾਂ ਦਾ ਮੁੱਲ ਕਿਹੜੀ ਸਰਕਾਰ ਮੋੜ ਦੂ। ਹੁੰਦੀ ਐ ਜ਼ਮੀਨ ਮਾਂ ਜੱਟ ਦੀ। ਹੋ ਹੋ ਰੁੱਖੀ ਮਿੱਸੀ ਖਾ ਕੇ ਤੁਰ ਗਏ ਨੇ ਵਡੇਰੇ, ਓੜਾ ਇੱਕ ਨਹੀਂ ਗਵਾਈ ਫਾਕੇ ਕੱਟ ਕੇ। ਇਹ ਜ਼ਮੀਨ ਸਾਡੇ ਬਜ਼ੁਰਗਾਂ ਨੇ ਬਹੁਤ ਔਖੀ ਰੱਖੀ ਹੈ। ਕਿਸੇ ਬਾਣੀਏ ਨੇ ਕਹਿਤਾ ਸੀ ਜੱਟ ਨੂੰ, ਕਹਿੰਦਾ ਤੁਸੀਂ ਕਿੱਥੋਂ ਲਿਆਏ ਹੋ ਜ਼ਮੀਨ? ਕਹਿੰਦਾ ਤੁਸੀਂ ਲੈ ਲੈਂਦੇ। ਮਾਮਲੇ ਭਰਨ ਪਿੱਛੇ ਛੱਡ ਜਾਂਦੇ ਸੀ। ਜੋ ਕਹਿ ਦਿੰਦੇ ਸੀ ਨਾ, ਜਿਹਨੂੰ ਸਜ਼ਾ ਲਾਉਣੀ ਹੁੰਦੀ ਕਹਿੰਦੇ ਜਾਂਦੇ ਇਹਦੇ ਨਾਲ ਦੋ ਮਰੱਬੇ ਵਾਹਣ ਕਰ ਦਿਓ, ਆਪੇ ਮਾਮਲਾ ਭਰੀ ਜਾਊਗਾ। ਘਾਟੇ ਵਾਲਾ ਸੌਦਾ ਕਿਸੇ ਨੇ ਨਹੀਂ ਝੱਲਿਆ, ਵੀ ਇਸੇ ਨਹੀਂ ਝੱਲਿਆ ਜ਼ਿਮੀਂਦਾਰ ਨੇ। ਠੀਕ ਹੈ ਜੀ। ਮਾਮਲਾ ਭਰਨ ਪਿੱਛੇ ਬਰਾਨੀ ਦਾਣੇ ਹੁੰਦੇ ਨਹੀਂ ਸੀ ਤੇ ਮਾਮਲੇ ਭਰਨ ਪਿੱਛੇ ਛੱਡ ਜਾਂਦੇ ਸੀ। ਮਾਮਲਾ ਭਰਿਆ ਅਗਲਿਆਂ ਨੇ ਔਖੇ ਸੌਖੇ ਹੋ ਕੇ, ਤੇ ਸੀ ਜ਼ਮੀਨ ਕੋਈ ਵੀ ਲੈ ਲੈਂਦਾ ਜ਼ਮੀਨ ਤਾਂ ਉਦੋਂ ਫ੍ਰੀ ਕਰਦੇ ਸੀ ਪਹਿਲਾਂ ਪਹਿਲਾਂ ਤਾਂ।
ਤੇ ਜਿਹੜੇ ਮੁਸਲਮਾਨ ਰਾਜੇ ਸੀ ਨਾ, ਉਹ ਮਾਮਲਾ ਲੈਂਦੇ ਸੀ ਛਿੱਤਰ ਨਾਲ, ਤੇ ਇਸ ਕਰਕੇ ਡਰਦੇ ਨਹੀਂ ਅਗਲਾ ਜ਼ਮੀਨ ਲੈਂਦਾ ਸੀ ਵੀ ਮਾਮਲਾ ਭਰਨਾ ਪਊ ਯਾਰ। ਇੱਕ ਵਾਰੀ ਗੁਰੂ ਅਮਰਦਾਸ ਜੀ ਨੇ ਮਾਮਲਾ ਮਾਫ ਕਰਵਾਇਆ ਸੀ ਆਪਣਾ ਅਕਬਰ ਬਾਦਸ਼ਾਹ ਤੋਂ। ਜਦੋਂ ਗੋਇੰਦਵਾਲ ਸਾਹਿਬ ਮਿਲਣ ਵਾਸਤੇ ਆਏ ਨਾ ਗੁਰੂ ਅਮਰਦਾਸ ਜੀ ਨੂੰ, ਉਦੋਂ ਮਾਮਲਾ ਮਾਫ ਕਰਵਾਇਆ ਸੀ। ਆਓ ਸੁਣੋ ਗੱਲ। ਰੁੱਖੀ ਮਿੱਸੀ ਖਾ ਕੇ ਤੁਰ ਗਏ ਨੇ ਵਡੇਰੇ, ਓੜਾ ਇੱਕ ਨਹੀਂ ਗਵਾਈ ਫਾਕੇ ਕੱਟ ਕੇ। ਵਾਸਤਾ ਖੁਦਾ ਦਾ ਮਿਹਰ ਕਰੋ ਸਰਕਾਰੋ, ਲੂਣ ਛਿੜਕੋ ਨਾ ਅੱਜ ਸਾਡੇ ਫੱਟ ਤੇ। ਰੁੱਖੀ ਮਿੱਸੀ ਖਾ ਕੇ ਤੁਰ ਗਏ ਨੇ ਵਡੇਰੇ, ਓੜਾ ਇੱਕ ਨਹੀਂ ਗਵਾਈ ਫਾਕੇ ਕੱਟ ਕੇ। ਵਾਸਤਾ ਖੁਦਾ ਦਾ ਮਿਹਰ ਕਰੋ ਸਰਕਾਰੋ, ਲੂਣ ਛਿੜਕੋ ਨਾ ਅੱਜ ਸਾਡੇ ਫੱਟ ਤੇ। ਓਏ ਅੰਨਦਾਤੇ ਤੋਂ ਬਣਾ ਦਿਓ ਨਾ ਮੰਗਤੇ। ਕਿਸੇ ਅੰਗਰੇਜ਼ ਨੇ ਆਖਿਆ ਸੀ, ਸਰਚ ਕਰੀ ਸੀ ਵੀ ਇਹ ਜ਼ਿਮੀਂਦਾਰ ਟੋਲਾ ਤੁਹਾਡੇ ਤੋਂ ਓਨਾ ਚਿਰ ਨਹੀਂ ਦਬਦਾ, ਕਿਸਾਨ ਮਜ਼ਦੂਰ ਜਿੰਨਾ ਕੋਲੇ ਇਹਨਾਂ ਕੋਲੇ ਜ਼ਮੀਨ ਹੈ, ਜਦੋਂ ਜ਼ਮੀਨ ਤੁਸੀਂ ਇਹਨਾਂ ਤੋਂ ਖੋਹ ਲਿਓਗੇ ਫਿਰ ਇਹਨੂੰ ਤੁਸੀਂ ਸਿੱਟ ਲਓਗੇ, ਓਨਾ ਚਿਰ ਨਹੀਂ। ਜਿਹਦੇ ਕੋਲੇ 4 ਕਨਾਲਾਂ ਹੈ, ਇੱਕ ਕਨਾਲ ਵੀ ਹੈ, ਉਹ ਇੱਕ ਕਨਾਲ ਵਾਲਾ ਵੀ ਕਹਿ ਸਕਦਾ ਮੈਂ ਯਾਰ ਤੇਥੋਂ ਦਾਣੇ ਲੈਣੇ ਆ, ਇਹ ਬਹੁਤ ਵੱਡੀ ਗੱਲ ਹੈ, ਮੈਂ ਤੇਥੋਂ ਦਾਣੇ ਲੈਣੇ ਆ, 2 ਕਨਾਲਾਂ 'ਚ ਵੀ ਕਰ ਲਊ, ਹਿੱਸੇ ਠੇਕੇ ਤੇ ਲੈ ਕੇ ਵੀ ਕਰ ਲਊ, ਓਨਾ ਚਿਰ ਕਾਮਯਾਬ ਆ ਜਿੰਨਾ ਚਿਰ ਜ਼ਮੀਨ ਹੈ ਤੁਹਾਡੇ ਕੋਲੇ। ਰੁੱਖ ਮਿੱਸੀ ਖਾ ਕੇ ਤੁਰ ਗਏ ਨੇ ਵਡੇਰੇ, ਓੜਾ ਇੱਕ ਨਹੀਂ ਗਵਾਈ ਫਾਕੇ ਕੱਟ ਕੇ। ਵਾਸਤਾ ਖੁਦਾ ਦਾ ਮਿਹਰ ਕਰੋ ਸਰਕਾਰੋ, ਲੂਣ ਛਿੜਕੋ ਨਾ ਅੱਜ ਸਾਡੇ ਫੱਟ ਤੇ। ਓਏ ਅੰਨਦਾਤੇ ਤੋਂ ਬਣਾ ਦਿਓ ਨਾ ਮੰਗਤੇ, ਅੰਨਦਾਤੇ ਤੋਂ ਬਣਾ ਦਿਓ ਨਾ ਮੰਗਤੇ। ਉਹ ਫੇਰ ਮੁੰਡਾ ਫੋੜ ਕਿਹੜੇ ਖੇਤ ਜੋੜ ਦੂ, ਹੁੰਦੀ ਐ ਜ਼ਮੀਨ ਮਾਂ ਜੱਟ ਦੀ, ਮਾਂ ਦਾ ਮੁੱਲ ਕਿਹੜੀ ਸਰਕਾਰ ਮੋੜ ਦੂ, ਮਾਂ ਦਾ ਮੁੱਲ ਕਿਹੜੀ ਸਰਕਾਰ ਮੋੜ ਦੂ। ਸਿਆਸਤ ਨਾਲ ਲੱਗੇ ਨੇ ਪੰਜਾਬ ਨੂੰ ਉਜਾੜਨ, ਇਹ ਕਿਹੜਾ ਅਬਦਾਲੀ ਨਾਲੋਂ ਘੱਟ ਨੇ। ਸੁਣਨ ਵਾਲੀ ਗੱਲ ਹੈ, ਇਹ ਜਿਹੜੀਆਂ ਕਲੋਨੀਆਂ ਵਸਾਉਣੀਆਂ ਇੱਥੇ ਬਾਹਰ ਦੇ ਲਿਆ ਕੇ ਵੀ ਤੁਹਾਡੇ ਪੰਜਾਬੀਆਂ ਸਿੱਖਾਂ ਦੀ ਜ਼ਮੀਨ ਵੋਟ ਉਹਨਾਂ ਨਾਲੋਂ ਵੋਟ ਘੱਟ ਜੇ ਇਹਨਾਂ ਦੀ, ਠੀਕ ਹੈ ਜੀ। ਤੇ ਨਹੀਂ ਕਲੋਨੀਆਂ ਕਿੰਨੀਆਂ ਪਈਆਂ, ਘੱਟੋ ਘੱਟ ਵੀ 20 20 30 30 40 40 ਕਲੋਨੀਆਂ ਪਈਆਂ ਜਿੱਥੇ 15,000 ਨੂੰ ਕੋਈ ਖਰੀਦਦਾ ਨਹੀਂ। ਤੇ ਜੇ ਜ਼ਿਮੀਂਦਾਰ ਨੂੰ ਕਿੱਲੇ ਮਗਰ ਜਿਹੜਾ 200 ਜਾਂ 200 ਗਜ ਜਾਂ 800 1200 ਗਜ ਦਿੱਤੀ, ਉਹ ਵਿਕਦੀ 50 ਸਾਲ ਨਹੀਂ, ਡੰਗਰ ਹੀ ਚਾਰਨੇ ਆ ਉੱਥੇ ਲੋਕਾਂ ਨੇ, ਉਹ ਪਈਆਂ ਕਲੋਨੀਆਂ ਵੇਖ ਲਓ ਲੁਧਿਆਣੇ ਜਾ ਕੇ। ਤੇ ਇਹ ਗੱਲ ਵਿੱਚੋਂ ਕੋਈ ਹੋਰ ਹੀ ਹੈ।
ਸਿਆਸਤ ਨਾਲ ਲੱਗੇ ਨੇ ਪੰਜਾਬ ਨੂੰ ਉਜਾੜਨ ਦੇ। ਕਿਹੜਾ ਪੰਜਾਬ ਇੱਕ ਐਸੀ ਚੀਜ਼ ਹੈ, ਦੇਵੀ ਦੇਵਤੇ ਵੀ ਲੋਚਦੇ ਆ ਇਸ ਧਰਤੀ ਤੇ ਆਉਣ ਨੂੰ। ਕਿਉਂ?